ਇੰਨੀ ਕਮਾਈ ਸਾਡੀ ਪੰਚਾਇਤ ਦੀ, ਪਤਾ ਨਹੀਂ ਬੀਡੀਓ ਖਾ ਜਾਂਦਾ ਕਿ ਸਰਕਾਰ ਖਾ ਜਾਂਦੀ ਹੈ ਕਿ ਐਮਐਲਏ ਖਾ ਜਾਂਦਾ। ਸਾਡੇ Kalanaur ਦੇ ਵਿੱਚ ਕੋਈ ਤਰੱਕੀ ਨਹੀਂ ਹੋ ਰਹੀ।
ਕਰੋੜਾਂ ਰੁਪਏ ਦੀ ਸਾਲਾਨਾ ਆਮਦਨ ਵਾਲੀ ਪੰਚਾਇਤ ਹੋਵੇ ਤਾਂ ਫਿਰ ਵੀ ਲੋਕ ਤਰਸਣ ਪੀਣ ਵਾਲੇ ਪਾਣੀ ਤੇ ਸਾਫ਼ ਪਾਣੀ ਨੂੰ। ਜੀ ਹਾਂ, ਗੱਲ ਕਰ ਰਹੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਇਤਿਹਾਸਿਕ ਕਸਬਾ Kalanaur ਦੇ ਬੱਸ ਸਟੈਂਡ ਦੀ, ਜਿੱਥੇ ਕਿ ਅੱਜ ਵੀ ਲੋਕ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇ ਅਤੇ ਅੱਜ ਵੀ ਬੱਸ ਸਟੈਂਡ ਦੇ ਡਰਾਈਵਰ, ਕੰਡਕਟਰਾਂ ਅਤੇ ਆਮ ਲੋਕਾਂ ਨੂੰ ਪ੍ਰਸ਼ਾਸਨ ਤੇ ਇਲਜ਼ਾਮ ਲਾਉਂਦਿਆਂ ਨਾਅਰੇਬਾਜ਼ੀ ਕੀਤੀ ਗਈ ਅਤੇ ਰੋਸ ਪ੍ਰਗਟ ਕੀਤਾ ਗਿਆ। ਇਹ ਇਤਿਹਾਸਿਕ ਕਸਬਾ Kalanaur ਦਾ ਬੱਸ ਸਟੈਂਡ, ਜਿੱਥੇ ਲੋਕ ਪਿਛਲੇ ਕਈ ਸਾਲਾਂ ਤੋਂ ਪੀਣ ਵਾਲੇ ਪਾਣੀ ਅਤੇ ਸਾਫ਼ ਪਾਣੀ ਨੂੰ ਤਰਸ ਰਹੇ ਨੇ। ਉਹਨਾਂ ਨੇ ਕਿਹਾ ਕਿ ਅਫਸੋਸ ਦੀ ਗੱਲ ਹੈ ਕਿ ਸਾਲਾਨਾ ਕਰੋੜਾਂ ਰੁਪਏ ਦੀ ਆਮਦਨ ਵਾਲੀ ਪੰਚਾਇਤ ਨੂੰ ਲੋਕਾਂ ਦੀ ਜ਼ਰਾ ਵੀ ਫਿਕਰ ਨਹੀਂ ਹੈ। ਪਿਛਲੇ ਕਈ ਸਾਲਾਂ ਤੋਂ ਬੱਸ ਸਟੈਂਡ ਤੇ ਪੀਣ ਵਾਲੇ ਪਾਣੀ ਵਾਲਾ ਵਾਟਰ ਕੂਲਰ ਵੀ ਬਿਲਕੁਲ ਬੇਕਾਰ ਹੋਇਆ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਦਿਨ ਵੇਲੇ ਰਾਹਗੀਰ, ਮੁਸਾਫਿਰ, ਔਰਤਾਂ, ਬੱਚਿਆਂ ਨੂੰ ਪਾਣੀ ਕਰਕੇ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪ੍ਰਸ਼ਾਸਨ ਦੇ ਤਾਂ ਕੰਨ ਤੇ ਜੂੰ ਵੀ ਨਹੀਂ ਸਰਕ ਰਹੀ। ਉਹਨਾਂ ਅੱਗੇ ਕਿਹਾ ਕਿ ਹਰ ਬੱਸ ਸਟੈਂਡ ਤੇ ਪੰਜਾਬ ਰੋਡਵੇਜ਼ ਦੇ ਡਰਾਈਵਰਾਂ ਲਈ ਆਰਾਮ ਕਰਨ ਲਈ ਕਮਰੇ ਬਣੇ ਹੁੰਦੇ ਹਨ, ਪਰ ਅਫਸੋਸ ਇੱਥੇ ਹੈ ਕਿ ਇੱਥੇ ਕੋਈ ਵੀ ਸਹੂਲਤ ਨਹੀਂ ਹੈ।
ਪਾਣੀ ਦਾ ਸਿਸਟਮ ਹੈ ਜਿਹੜਾ Kalanaur Bus Stand 'ਚ ਲਾਇਆ, ਵੇਖੋ ਚੱਲਣਾ ਤੇ ਕਿਤੇ ਰਹਿ ਗਿਆ, ਤੰਗੂੜੀਆਂ ਨਿਕਲ ਕੇ ਇੱਥੋਂ ਲੜਨ ਨੂੰ ਪੈਣ ਡਈਆਂ। ਕੋਈ ਪਾਣੀ ਨਹੀਂ, ਕੋਈ ਕੁਝ ਨਹੀਂ। ਇੰਨੀ ਕਮਾਈ ਸਾਡੀ ਪੰਚਾਇਤ ਦੀ, ਪਤਾ ਨਹੀਂ ਬੀਡੀਓ ਖਾ ਜਾਂਦਾ ਕਿ ਸਰਕਾਰ ਖਾ ਜਾਂਦੀ ਹੈ ਕਿ ਐਮਐਲਏ ਖਾ ਜਾਂਦਾ। ਸਾਡੇ Kalanaur ਦੇ ਵਿੱਚ ਕੋਈ ਤਰੱਕੀ ਨਹੀਂ ਹੋ ਰਹੀ, ਕੋਈ ਬਣ ਨਹੀਂ ਰਿਹਾ, ਸਵਾ ਫਰਮਾਇਸ਼ੀ ਬੜੀਆਂ ਤੋਂ ਕੋਈ ਕੰਮ ਨਹੀਂ ਹੋ ਰਿਹਾ। ਇਹੋ ਜਿਹਾ ਹਾਲ ਆ ਕਿ ਪੰਚਾਇਤ ਦਾ ਵਾਟਰ ਜਿਹੜਾ ਸਿਸਟਮ ਹੈ ਬੱਸ ਸਟੈਂਡ ਦਾ, ਜਿੱਥੇ ਕਿੰਨੇ ਇੱਕ ਸੌ ਅੱਠ ਪਿੰਡਾਂ ਦੀਆਂ ਬੱਸਾਂ ਆਉਂਦੀਆਂ ਜਾਂਦੀਆਂ, ਉੱਥੇ ਕੋਈ ਕੰਮ ਨਹੀਂ ਹੋ ਰਿਹਾ, ਕੋਈ ਕੰਮ ਨਹੀਂ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੋ ਰਿਹਾ।
ਜੀ ਕੀ ਨਾਂ ਜੀ ਆਪਣਾ ਤੇ ਕੀ ਮੁਸ਼ਕਲਾਂ ਨੇ?
ਮੇਰਾ ਨਾਂ ਰਾਜਪਾਲ ਆ, ਪ੍ਰਾਈਵੇਟ ਵੱਲੋਂ ਮੈਂ ਉਹਨਾਂ ਦਾ ਪ੍ਰਧਾਨ ਹਾਂ, ਮਿੰਨੀ ਵਾਲਿਆਂ ਸਾਰਿਆਂ ਦਾ।
ਕੀ ਮੁਸ਼ਕਲਾਂ ਕੀ ਜੀ?
ਮੁਸ਼ਕਲ ਇਹ ਆ ਕਿ ਸਾਡੇ ਬੱਸ ਸਟੈਂਡ ਵਿੱਚ ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਪੈਸਾ ਬਹੁਤ ਪੰਚਾਇਤ ਕੋਲ, ਇੱਥੇ ਕੋਈ ਠੰਡਾ ਪਾਣੀ, ਜਿੰਨੇ ਵੀ ਸਵਾਰੀਆਂ ਆਉਂਦੀਆਂ ਨੇ ਪਾਣੀ ਲੱਭਦੀਆਂ। ਦੋ ਸਾਲ ਤੋਂ ਆਪਾਂ ਉਹ ਮਸ਼ੀਨ ਸਾਂਭ ਛੱਡੀ ਆ, ਉੱਦਾਂ ਹੀ ਪਈ ਹੈ ਵੀ ਆਣ ਕੇ ਮਸ਼ੀਨ ਲੈ ਜਾਓ ਅਤੇ ਨਵੀਂ ਲੈ ਜਾਓ। ਨਾ ਕੋਈ ਆਇਆ ਵਾ ਅਤੇ ਨਾ ਕੋਈ ਲਾਉਂਦਾ ਵਾ। ਇੱਕ ਰੋਡਵੇ ਵਾਲਿਆਂ ਵਾਸਤੇ ਕੋਈ ਕਮਰਾ ਨਹੀਂ ਹੈਗਾ। ਉਹ ਰਾਤ ਨੂੰ ਪਰਚੀ ਮੰਗਦੇ ਨੇ ਅਤੇ ਪੈਸੇ ਦੇ ਦਿੰਦੇ ਨੇ ਅਤੇ ਕਮਰਾ ਕੋਈ ਨਹੀਂ, ਉਹਨਾਂ ਵਾਸਤੇ ਬਹੁਤ ਸਮੱਸਿਆ ਵਾ। ਕੋਈ ਬੱਸਾਂ ਵਾਲਾ ਵੀ ਦਸ ਦਸ ਰੁਪਈਏ ਤੋਂ ਘੱਟ ਮੰਗਦਾ ਨਹੀਂ ਗਾ, ਦਸ ਰੁਪਈਏ ਤੋਂ ਅੰਦਰ ਜਾ ਕੇ। ਇਹਨਾਂ ਰੋਡਵੇ ਵਾਲਿਆਂ ਕੋਲ ਥੋੜ੍ਹਾ ਪੈਸੇ ਲੈ ਸਕਦੇ, ਸਰਕਾਰੀ ਬੰਦਿਆਂ ਕੋਲ ਕੋਈ ਪੈਸਾ ਨਹੀਂ, ਕਿਤੇ ਨਹੀਂ ਹੈਗਾ। ਇਹ ਕਲਾ ਸਟਾਫ ਦੇ ਬੰਦਿਆਂ ਕੋਲ ਕਿਤੇ ਨਹੀਂ ਪੈਸਾ ਹੈਗਾ।
ਸਟਾਫ ਦੇ ਬੰਦਿਆਂ ਕੋਲ
ਇਹ ਜਾਣ ਬੁੱਝ ਕੇ ਪੈਸੇ ਮੰਗਦਾ ਵਾ, ਧੱਕੇ ਨਾਲ ਪੈਸੇ ਮੰਗਦਾ ਵਾ। ਅਤੇ ਅਸੀਂ ਇਹ ਬੇਨਤੀ ਕਰ ਰਹੇ ਪ੍ਰਸ਼ਾਸਨ ਅੱਗੇ ਵੀ ਸਾਡਾ ਪਾਣੀ ਦਾ ਮਸਲਾ ਹੱਲ ਕੀਤਾ ਜਾਏ, ਇੱਕ ਬੱਸਾਂ ਦਾ ਹੱਲ ਕੀਤਾ ਜਾਏ, ਇੱਕ ਇਹਨਾਂ ਨੂੰ ਕਮਰਾ ਦਿੱਤਾ ਜਾਏ।
ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਕਿਹਾ ਗਿਆ ਜੀ?
ਹਾਂਜੀ, ਪ੍ਰਸ਼ਾਸਨ ਨੂੰ ਕਿਹਾ ਗਿਆ ਜੀ। ਬੜੀ ਵਾਰੀ ਪ੍ਰਸ਼ਾਸਨ ਵਾਲੇ ਇੱਥੇ ਆਏ ਨੇ, ਸਭ ਕੁਝ ਵੇਖ ਕੇ ਗਏ ਨੇ। ਇੱਥੇ ਕਿੰਨੀ ਵਾਰੀ ਕਹਿ ਗਏ ਨੇ ਬਣ ਗਿਆ, ਅੱਜ ਆ ਗਿਆ, ਕੱਲ੍ਹ ਆ ਗਿਆ, ਬਣ ਮ ਬਣਵਾ ਕੇ ਜਾਂਦੇ ਆ।
ਇੱਥੇ ਕਹਿ ਕੇ ਜਾਂਦੇ ਆ ਬਣਨ ਡਿਆ, ਮੁੜ ਕੇ ਬਣਵਾ ਕਰ ਲੈਂਦੇ ਆ। ਮੈਨੂੰ ਤਾਂ ਲੱਗਦਾ ਆਪਣੀ ਜਿਹੜੀ ਵਾਟਰ ਸਿਸਟਮ ਆ ਉਹ ਬੱਸ ਅੱਡੇ ਦੇ ਨਾਂ ਤੇ ਆਪਣੇ ਘਰਾਂ 'ਚ ਲਵਾਈ ਜਾਣ।
ਸਹੀ ਗੱਲ ਬਿਲਕੁਲ, ਇੱਕ ਵਾਰੀ ਕਹਿ ਜਾਂਦੇ ਨੇ।
ਇੱਥੇ ਕੋਈ ਨਹੀਂ ਲੱਗਣ ਡਿਆ। ਇੱਥੇ ਤੇ ਉਹ ਜਿਹੜਾ ਇੱਕ ਪੁਰਾਣਾ
ਦੱਸੋ ਵੀ ਲੱਗਾ
ਕੋਈ ਨਹੀਂ
ਪੁਰਾਣਾ ਫਰਿੱਜ ਪਿਆ, ਉਹਦੇ ਵਿੱਚ ਵੀ ਤੰਬੂੜੀਆਂ ਲੱਗੀ ਦੀਆਂ।
ਤੰਬੂੜੀਆਂ ਲੱਗੀਆਂ ਬਸ ਹੋਰ ਕੋਈ
ਜੇ ਕੋਈ ਪਾਣੀ ਪੀਣ ਆਉਂਦਾ ਤਾਂ ਉਹਨੂੰ ਤੰਬੂੜੀਆਂ ਲੜ ਜਾਂਦੀਆਂ, ਪਾਣੀ ਨਹੀਂ ਲੱਭਦਾ।
ਬਸ ਹੋਰ ਇਹ ਸਮੱਸਿਆ।
ਉਹਨੂੰ ਪਿੰਜਰੇ 'ਚ ਬੰਦ ਕਰਕੇ ਰੱਖਿਆ।
ਅਸੀਂ ਹੱਥ ਜੋੜ ਕੇ ਇਹ ਬੇਨਤੀ ਕਰਨਾ ਪ੍ਰਸ਼ਾਸਨ ਅੱਗੇ, ਇਹ ਕੰਮ ਛੇਤੀ ਛੇਤੀ ਮਸਲਾ ਹੱਲ ਕੀਤਾ ਜਾਵੇ ਤਾਂ ਕਿ ਸਵਾਰੀਆਂ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ। ਨਾ ਪਾਣੀ ਦੇ ਘਰਾਂ 'ਚ ਵੀ ਸ਼ੁੱਧ ਕਰਨੇ ਆ। ਇਸ ਕਰਕੇ ਹੱਥ ਜੋੜ ਕੇ ਫਿਰ ਬੇਨਤੀ ਕਰਨੇ ਆ ਕਿ ਇਹਨਾਂ ਦਾ ਧਿਆਨ ਰੱਖਿਆ ਜਾਏ। ਤੇ ਅਸੀਂ ਤੁਹਾਨੂੰ ਵੀ ਕਹਿੰਦੇ ਆ ਵੀ ਤੁਸੀਂ ਅਗਾਂਹ ਸਾਡੀਆਂ ਉਹਨਾਂ ਨੂੰ ਪਹੁੰਚਾ ਦਿਓ ਤੇ ਅਸੀਂ ਉਹਨਾਂ ਨੂੰ ਦੱਸ ਦਈਏ ਵੀ ਸਾਡੇ ਆਹ ਮਸਲਾ ਹੱਲ ਹੈ, ਸਾਡਾ ਮਸਲਾ ਹੱਲ ਕਰੋ।